ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਪਿੰਡ ਮਿੱਤਰੋ ਹਰੀਨੌ ਦੇ ਵਿੱਚ। ਹਰੀਨੌ ਪਿੰਡ ਆ ਜਿਹੜਾ ਜ਼ਿਲ੍ਹੇ ਫਰੀਦਕੋਟ ਦਾ ਹੀ ਪਿੰਡ ਆ ਗਿਆ ਇਹ ਮਿੱਤਰੋ, ਤੇ ਕੋਟਕਪੂਰੇ ਸ਼ਹਿਰ ਦੇ ਨੇੜੇ ਜੇ ਕਰਕੇ ਪਿੰਡ ਆ ਇਹ ਮਿੱਤਰੋ। ਇਸ ਪਿੰਡ ਦੇ ਗਵੰਡੀ ਪਿੰਡ ਆ, ਜਿਵੇਂ ਮੌੜ ਹੋ ਗਿਆ, ਇਸ ਪਿੰਡ ਦਾ ਗਵੰਡੀ ਪਿੰਡ ਆ ਗਿਆ ਮਿੱਤਰੋ। ਔਰ ਸਿੱਧੀ ਸੜਕ ਹੀ ਆ ਜਾਂਦੀ ਹੈ ਪਿੰਡਾਂ ਦੇ ਵਿੱਚ ਦੀ। ਹਰੀਨੌ ਪਿੰਡ ਆ ਜਿਹੜਾ, ਜਦੋਂ ਤੁਸੀਂ ਗੂਗਲ ਮੈਪ ਤੇ ਲੋਕੇਸ਼ਨ ਤੇ ਸਰਚ ਕਰੋਗੇ ਤਾਂ ਤੁਹਾਨੂੰ ਮਿਲ ਜੂਗਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ ਘਰੇਲੂ ਪਰਿਵਾਰ ਆ, ਤੇ ਬਾਈ ਹੁਣਾਂ ਦੇ ਕੋਲੇ ਇੱਕ ਪਹਿਲਣ ਝੋਟੀ ਵਿਕਾਊ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਗੱਲਬਾਤ ਆ, ਸਾਰੀ ਜਾਣਕਾਰੀ ਦੇ ਲਈ ਮਾਲਕ ਨੂੰ ਮਿਲਦੇ ਆਪਾਂ, ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਵੀਰੇ ਕੀ ਹਾਲ ਆ?
ਠੀਕ ਠਾਕ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ, ਠੀਕ ਹੈ ਜੀ।
ਅੱਛਾ, ਨਾਮ ਦੱਸ ਦੀ ਵੀਰੇ ਕਿਹਨਾਂ ਦੀ ਆਪਣਾ?
ਇਹ ਨਾਮ ਹਰਪ੍ਰੀਤ ਸਿੰਘ ਹੈ ਜੀ, ਪਿੰਡ ਹਰੀਨੌ।
ਇਹ ਪਿੰਡ ਹਰੀਨੌ ਆ ਗਿਆ, ਨਾਮ ਹਰਪ੍ਰੀਤ ਹਨਾ ਬਾਈ?
ਹਾਂਜੀ ਹਾਂਜੀ।
ਹਰਪ੍ਰੀਤ ਬਾਈ, ਘਰ ਆਪਣਾ ਕਿਹੜੇ ਖੂਹ ਦੇ ਕੋਲੇ ਆ ਗਿਆ?
ਇਹ ਆਪਣਾ ਖਾਰੇ ਖੂਹ ਕੋਲ ਹੀ ਘਰ।
ਖਾਰੇ ਖੂਹ ਕੋਲੇ।
ਹਾਂਜੀ।
ਅੱਛਾ ਹਰਪ੍ਰੀਤ ਬਾਈ, ਜਿਹੜੀ ਆਪਾਂ ਝੋਟੀ ਵੇਚਣੀ ਹੈ ਪਹਿਲਣ ਹੀ ਆ ਬਾਈ?
ਹਾਂਜੀ, ਇਹ ਪਹਿਲਣ ਹੈ ਜੀ।
ਅੱਛਾ, ਕਿੰਨੇ ਦਿਨ ਲੈਂਦੀ ਆ ਬਾਈ ਹਜੇ?
ਇਹਦੇ ਛੇ ਤਰੀਕ ਨੂੰ ਦਿਨ ਪੂਰੇ ਆ ਜੀ।
ਛੇ ਤਰੀਕ ਨੂੰ ਦਿਨ ਪੂਰੇ, ਅੱਜ ਇਕੱਤੀ ਤਰੀਕ ਨੂੰ ਵੀਡੀਓ ਬਣਾ ਰਹੇ ਆਪਾਂ ਹਨਾ?
ਹਾਂਜੀ ਹਾਂਜੀ।
ਅੱਛਾ ਵੀਰੇ, ਟੀਕੇ ਟੂਕੇ ਦਾ ਕੋਈ ਪਤਾ ਇਹਦੇ ਦਾ ਕਿ ਨਹੀਂ?
ਇਹ ਵੀਰੇ ਦੂਜਾ ਮੇਰੇ ਕੋਲ ਕਾਪੀ ਤੇ ਲਿਖਿਆ ਪਿਆ ਆਪਣੇ ਦੂਸਰਾ ਵੀਰਾ ਵਾਲੀ ਦਾ ਟੀਕਾ ਭਰਵਾਇਆ ਇਹਦੇ ਜੀ।
ਚਲੋ ਵੇਖ ਕੇ ਦੱਸ ਦਿਓਗੇ। ਹਾਂਜੀ, ਠੀਕ, ਵੀਰਾ ਵਾਲੀ ਦਾ ਟੀਕਾ ਭਰਾਇਆ ਹੋਇਆ, ਠੀਕ ਹੈ ਬਾਈ।
ਵੀਰਾ ਵਾਲੀ ਦਾ ਜੀ। ਹਾਂ ਹਾਂਜੀ ਹਾਂਜੀ, ਵੀਰਾ ਵਾਲੀ ਦਾ ਸੀਮਨ।
ਅੱਛਾ, ਕੀ ਰੇਟ ਰੱਖਣ ਦਾ ਇਰਾਦਾ ਬਣਿਆ ਵੀਰੇ ਇਹਦਾ?
ਇਹਦਾ ਹੀ ਫੋਨ ਤੇ ਹੀ ਆ ਜੀ ਰੇਟ।
ਹਾਂਜੀ, ਠੀਕ ਹੈ, ਰੇਟ ਫੋਨ ਤੇ ਕਰ। ਠੀਕ ਹੈ ਵੀਰੇ, ਮਾਨ ਹੋਊਗਾ ਜਾਇਜ਼ ਹੀ ਵੈਸੇ ਵੀਰੇ ਹਨਾ?
ਹਾਂਜੀ ਹਾਂਜੀ ਹਾਂਜੀ, ਰੇਟ ਜਾਇਜ਼ ਹੀ ਆ ਜੀ।
ਠੀਕ ਹੈ ਵੀਰੇ, ਠੀਕ ਹੈ।
ਬਾਕੀ
ਲੈ ਮਿੱਤਰੋ, ਰੇਟ ਦਾ ਕਾਰਨ ਪਤਾ ਕੀ ਆ ਜੀ, ਤੁਹਾਨੂੰ ਪਹਿਲਾਂ ਦੱਸ ਦੇਵਾਂ, ਨਹੀਂ ਤਾਂ ਵੀਡੀਓ 'ਚ ਹੀ ਕਰਾ ਦੇਣਾ ਸੀ। ਬਾਈ ਨਾਲ ਕੋਸ਼ਿਸ਼ ਕੀਤੀ ਸੀ ਵੀਡੀਓ 'ਚ ਕਰਾਉਣ ਦੀ। ਗੱਲ ਬਾਈ ਆਂਦਾ ਵੀ ਲੋਕਲ ਜਿਹੜੇ ਸਾਡੇ ਨਜ਼ਦੀਕੀ ਵਪਾਰੀ ਆ ਉਹ ਪੈਸੇ ਲਾਉਂਦੇ ਆ, ਫਿਰ ਉਸ ਹਿਸਾਬ ਤੇ ਮੰਨ ਲਾ ਵੀ ਰੇਟ ਦਾ ਜਿਹੜਾ ਗਲਤ ਹੋ ਜਾਂਦਾ ਆਪਾਂ ਨੂੰ। ਮੈਂ ਤਾਂ ਫਿਰ ਬਾਈ ਨੂੰ ਕਿਹਾ ਵੀ ਚਲੋ ਠੀਕ ਆ, ਮੈਂ ਮੰਨ ਲੈਂਦੇ ਤੁਹਾਡੀ ਗੱਲ, ਕਿਉਂਕਿ ਝੋਟੀ ਪਹਿਲਾਂ ਨਾ ਬਾਈ ਆਂਦਾ ਮੇਰੀ ਇੱਥੇ ਗੱਲ ਵੀ ਬਣਦੀ ਹੈ। ਚਲੋ ਕਈ ਵਾਰੀ ਕਿ ਕਿਸਾਨ ਭਰਾ ਦੇ ਦੋ ਰੁਪਈਏ ਵੱਧ ਵੱਟੇ ਜਾਣ, ਆਪਾਂ ਕਿਹੜਾ ਕਿਸੇ ਦੇ ਦੁਸ਼ਮਣ ਆ ਬਾਈ ਹਨਾ। ਸਾਂਭੀ ਆ ਪਾਲੀ ਆ ਬਾਈ, ਇੱਕ ਇੱਕ ਦਿਨ ਉਡੀਕਿਆ, ਚਾਰਾਂ ਸਾਲਾਂ ਬਾਅਦ ਪੈਸਿਆਂ ਦੇ ਹੱਕਦਾਰ ਹੋਣਾ ਇਹਨਾਂ ਨੇ ਮਿੱਤਰੋ, ਕਿਉਂਕਿ ਇੱਕ ਇੱਕ ਦਿਨ ਇਹਦਾ ਸਾਂਭ ਕੇ ਕੱਟਿਆ, ਇਹਨੂੰ ਖੋਲ ਕੇ ਬੰਨ ਕੇ ਇਧਰ ਉਧਰ ਕਰਕੇ ਪੱਠੇ ਪਾ ਕੇ ਅੱਜ ਵੇਚਣ ਵਾਲੇ ਦੌਰ 'ਤੇ ਲਿਆਂਦੀ ਹੈ, ਕਿਉਂਕਿ ਬਹੁਤ ਔਖਾ ਹੁੰਦਾ ਜਾਨਵਰ ਨੂੰ ਤਿਆਰ ਕਰਨਾ ਵੀ, ਕਹਿਣਾ ਸੌਖਾ ਹੁੰਦਾ। ਪਿਊਸ ਲੈ ਮਿੱਤਰੋ, ਬਹੁਤ ਸੋਹਣੀ ਤਿਆਰ ਹੋਈ ਹੋਈ ਆ ਝੋਟੀ ਕਰਮ ਵਾਲੀ, ਹਜੇ ਪਹਿਲਾਂ ਨਾ ਵੀਰੇ ਨੇੜੇ ਹੀ ਰਹੀ, ਮਾੜਾ ਡਰੂਗੀ ਉਵੇਂ ਸਾਡੇ ਤੋਂ। ਇਹਦਾ ਲੇਵਾ ਲੂਵਾ ਵਿਖਾ ਦਈਏ ਆਪਾਂ, ਔਰ ਸਾਰੀ ਜਾਣਕਾਰੀ ਆ ਤੁਹਾਨੂੰ ਜਿਹੜੀ ਲੈ ਦਿੰਦਾ ਮਿੱਤਰੋ ਮੈਂ ਕਰਮ ਵਾਲੀ ਦੀ।
ਇਹ ਵੀਰੇ ਸ਼ਰੀਫ ਬਹੁਤ ਆ ਥੋੜ੍ਹਾ ਜਿਹਾ ਨਾ, ਉਹ ਮਤਲਬ ਓਪਰਾ ਕਰਦੀ, ਅਸੀਂ ਕਦੇ ਬਾਹਰ ਨਹੀਂ ਕੱਢੇ ਪਸ਼ੂ, ਤਾਂ ਕਰਕੇ।
ਹੂੰ ਆਹ ਵੇਖ ਲਓ ਬਾਈ ਥਣ ਲੇਵਾ ਇਹਦਾ। ਅੱਛਾ ਵੀਰੇ, ਨੰਬਰ ਕਿੰਨਾ ਆ ਗਿਆ ਬਾਈ ਆਪਣਾ ਭਰਾ
ਨੰਬਰ ਆਪਣਾ ਹੈਗਾ ਜੀ ਚੁਰਾਨਵੇਂ ਇੱਕ ਸੌ ਇਕਹੱਤਰ ਗਿਆਰਾਂ ਸੱਤ ਸੌ ਉਣਹੱਤਰ ਜੀ।
ਜੀ? ਇੱਕ ਵਾਰੀ ਹੋਰ ਬੋਲ ਦਈਏ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਗਿਆਰਾਂ ਸੱਤ ਸੌ ਉਣਹੱਤਰ।
ਜੀ ਠੀਕ ਹੈ, ਇਸ ਨੰਬਰ ਤੇ ਕਰ ਲਿਓ ਤੁਸੀਂ ਮਿੱਤਰੋ ਬਾਈ ਦੇ ਨਾਲ ਰਾਬਤਾ ਕਾਇਮ। ਪਿੰਡ ਹੈਗਾ ਵਾ ਜਿਹੜਾ ਹਰੀਨੌ, ਜ਼ਿਲ੍ਹਾ ਹੈਗਾ ਫਰੀਦਕੋਟ, ਨੇੜੇ ਸ਼ਹਿਰ ਕੋਟਕਪੂਰਾ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ।